ਖੰਨਾ ਸਿਟੀ ਵਨ ਪੁਲਿਸ ਨੇ ਇਹ ਟਰੱਕ ਦੇ ਵਿੱਚ ਤੇਲ ਭਰਵਾ ਕੇ ਉੱਥੋਂ ਤੋਰਿਆ ਹੈਗਾ ਰਾਸ਼ਨ ਵੰਡਣ ਲਈ। ਇੱਕ ਘਰ ਇਹ ਸੱਠ ਦੇ ਕਰੀਬ ਬੋਰੀਆਂ ਉਤਾਰਿਆ ਆ, ਸੱਠ ਕੇ ਸ਼ਾਇਦ ਅੰਦਰ ਹੈਗੀਆਂ, ਦੂਜੇ ਘਰ ਉਤਾਰਨੀਆਂ ਸੀ ਤਾਂ ਇਹਨਾਂ ਨੇ ਇਹਨੂੰ ਇੱਥੇ ਫੜ ਲਿਆ।
ਤੁਸੀਂ ਇਸ ਟਰੱਕ ਦੇ ਡਰਾਈਵਰ?
ਹਾਂਜੀ ਹਾਂਜੀ।
ਤੁਹਾਨੂੰ ਕਿਹਨੇ ਕਿਹਾ ਸੀ? ਇਹ ਰਾਸ਼ਨ ਕਿੱਥੋਂ ਲੱਦਿਆ ਗਿਆ?
ਗੱਡੀ ਖੰਨੇ ਦੀ ਜੀ।
ਗੱਡੀ ਖੰਨੇ ਦੀ ਆ।
ਹਾਂਜੀ, ਮੇਰੇ ਮਾਲਕ ਦਾ ਫੋਨ ਆਇਆ ਸੀਗਾ ਵੀ ਚੱਲ ਵੀ ਅਫਸਰ ਅਫਸਰ ਦਾ ਫੋਨ ਆਇਆ ਸੀਗਾ ਪੁਲਿਸ ਵਾਲਿਆਂ ਦਾ, ਟ੍ਰੈਫਿਕ ਵਾਲਾ ਟ੍ਰੈਫਿਕ। ਹਾਂਜੀ, ਕਹਿੰਦੇ ਵੀ ਉੱਥੋਂ ਮਾ- ਮਾਲ ਲੋਡ ਕਰਨਾ ਆਪਣਾ ਰਾਸ਼ਨ। ਇਹਦਾ ਗੱਡੀ ਕੋਈ ਕਿਰਾਇਆ ਨਹੀਂ, ਕੋਈ ਲੈਣਾ ਦੇਣਾ ਨਹੀਂ ਵੀਰੇ ਮੇਰਾ ਜੀ, ਕੋਈ ਕੋਈ ਚੱਕਰ ਨਹੀਂ ਜੀ।
ਉਹ ਪਿੱਛੇ ਲਾ ਕੇ ਕਿੱਥੇ ਆਇਆ ਮੈਂ?
ਪਹਿਲਾਂ ਕਿੱਥੇ ਲਾਹਿਆ ਤੁਸੀਂ? ਕੁਛ ਕੁ ਰਾਸ਼ਨ ਲਾਹਿਆ?
ਆ ਪਿੱਛੇ ਗਲੀ ਲਾ ਕੇ ਆਈ ਆ, ਗਲੀ ਵੜਦੇ ਸਾਰੇ ਉਹ ਖੱਬੇ ਮੁੜ ਕੇ।
ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰਨ ਤੋਂ ਸਾਨੂੰ
ਤੁਸੀਂ ਕਰੋ, ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਕੋਈ ਨਹੀਂ, ਕੋਈ ਗੱਲ ਨਹੀਂ।
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ।
ਕੋਈ ਗੱਲ ਨਹੀਂ, ਮੈਂ
ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ ਆਬਜ਼ਰਵਰ।
ਤਾਂ ਟਰੱਕ ਡਰਾਈਵਰ ਜੋ ਫੜਿਆ ਗਿਆ ਸੀ, ਉਹ ਇਸ ਘਰ 'ਚ ਲੈ ਕੇ ਆਇਆ ਕਿ ਇਸ ਘਰੇ ਉਹ ਕੁਛ ਰਾਸ਼ਨ ਉਤਾਰ ਕੇ ਗਿਆ ਤੇ ਅੱਗੇ ਹੋਰ ਜਗ੍ਹਾ ਤੇ ਉਤਾਰਨ ਲਈ ਜਾ ਰਿਹਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹੀ ਟਰੱਕ ਡਰਾਈਵਰ ਇੱਥੇ ਲੈ ਕੇ ਆਇਆ। ਬਾਈ, ਇੱਥੇ ਕਿੰਨੇ ਇੱਥੇ ਕਿੰਨੀਆਂ ਬੋਰੀਆਂ ਲਾ ਕੇ ਗਏ ਹੋ ਤੁਸੀਂ?
ਇੱਕ ਸੌ ਵੀਹ ਬੋਰੀਆਂ ਦੀਆਂ, ਸੱਠ ਸੱਠ ਉਰੇ ਉਤਾਰੀਆਂ, ਸੱਠ ਗੱਡੀ ਜੀ ਵੀਰੇ।
ਸੱਠ ਗੱਡੀ 'ਚ ਨੇ, ਸੱਠ ਹੋਰ ਕਿਤੇ ਲਾਉਣੀ ਸੀ, ਉਹ ਕਿੱਥੇ ਲਾਉਣੀਆਂ ਨੇ? ਉਹ ਵੀ ਤੁਹਾਡੇ ਕੋਲ ਐਡਰੈਸ?
ਉਹ ਐਡਰੈਸ ਤਾਂ ਹੈ ਨਹੀਂ, ਹੈਮ ਹੈਮਤ ਨਾਮ।
ਭਾਈ, ਗੱਡੀ 'ਚ ਹੈਗਾ ਇਹਨਾਂ ਕੋਲ।
ਹਾਂਜੀ ਹਾਂਜੀ, ਸਾਰਾ ਦੇਖੋ।
ਸਪੀਕਰ ਤੇ ਲਾ ਲਓ।
ਆਸ਼ੂ ਸ਼ਰਮਾ ਕੋਈ।
ਅੱਛਾ, ਆਸ਼ੂ ਸ਼ਰਮਾ।
आपने जिस व्यक्ति को कॉल किया है, वो अन्य कॉल पर व्यस्त है। कृपया प्रतीक्षा करें या कुछ समय पश्चात प्रयास करें। ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਉਡੀਕ ਕਰੋ ਜਾਂ ਥੋੜੀ ਦੇਰ ਬਾਅਦ।
ਮੈਂ ਇੱਕ ਵਾਰੀ ਰਵੀ ਕਹੂੰਗਾ ਬਾਹਰ ਦਿਖਾ ਦਿਓ। ਇਸ ਘਰ ਦੇ ਬਾਹਰ ਸੰਜੀਵ ਅਰੋੜਾ ਦਾ ਬੈਨਰ ਲੱਗਿਆ ਹੋਇਆ। ਬਿਲਕੁਲ, ਸੰਜੀਵ ਅਰੋੜਾ aam admi party ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਰਾਸ਼ਨ, ਉਹਨਾਂ ਦਾ ਜਿਸ ਘਰੇ ਰਾਸ਼ਨ ਲਾਇਆ ਗਿਆ, ਸੰਜੀਵ ਅਰੋੜਾ ਦਾ ਬੈਨਰ ਲੱਗਿਆ ਹੋਇਆ। ਰਵੀ, ਜਰਾ ਪਿੱਛੇ ਹਟ ਕੇ ਦਿਖਾ ਦਿਓ ਪੂਰਾ। ਗੇਟ ਖੁਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਗੇਟ ਨਹੀਂ ਖੋਲਿਆ ਜਾ ਰਿਹਾ। ਤਾਂ ਬਿਲਕੁਲ ਜਿਸ ਤਰ੍ਹਾਂ ਲੱਗ ਰਿਹਾ ਕਿ ਗੇਟ ਇਹ ਅੰਦਰੋਂ ਲੱਗਿਆ ਹੋਇਆ।
ਬਾਈ, ਤੁਸੀਂ ਕੌਣ?
ਕੌਣ ਬੋਲ ਕੌਣ ਬੋਲਦੇ ਹੋ ਜੀ?
ਮੈਂ ਰੀਟਰ ਏਡੀ ਤੋਂ ਬੋਲ ਰਿਹਾ।
ਅੱਛਾ ਜੀ, ਹਾਂਜੀ ਹਾਂਜੀ।
ਕੌਣ ਕੌਣ ਬੋਲਦੇ ਸਰ?
ਹੈਲੋ ਭਾਈ ਸਾਹਿਬ, ਇਹਨੂੰ ਰਸਤਾ ਨਹੀਂ ਪਤਾ ਲੱਗ ਰਿਹਾ, ਇਹਨੂੰ ਰਸਤਾ ਨਹੀਂ ਪਤਾ ਲੱਗ ਰਿਹਾ, ਕਿੱਥੇ ਭੇਜਣਾ ਜੀ?
ਤਾਂ ਇਸ ਵੇਲੇ ਇੱਕ ਰਾਸ਼ਨ ਦਾ ਭਰਿਆ ਟਰੱਕ ਇਸ ਵਕਤ ਮੇਰੇ ਪਿੱਛੇ ਖੜਾ, ਤਾਂ ਜਿਹੜਾ ਫੜਿਆ ਗਿਆ, ਜਿਹੜਾ ਕਿ mamta ashu ਮੇਰੇ ਨਾਲ ਨੇ, ਜਿਹਨਾਂ ਦਾ ਦਾਅਵਾ ਕਿ ਇਹ aam admi party ਦੇ aam admi party ਦੇ ਬੰਦੇ ਲੈ ਕੇ ਆਏ ਸੀ ਵੰਡਣ ਲਈ। ਤਾਂ ਮਮਤਾ ਜੀ, ਕਦੋਂ ਆਏ ਤੁਸੀਂ? ਹੁਣੀ ਟਰੱਕ ਫੜਿਆ?
ਆ ਬਿਲਕੁਲ, ਜਿਹੜੇ ਸਾਡੇ ਕਾਂਗਰਸੀ ਵਰਕਰ ਸੀ, ਉਹਨਾਂ ਨੇ ਮੈਨੂੰ ਕਾਲ ਕੀਤੀ ਤਾਂ ਅਸੀਂ ਇੱਥੇ ਪਹੁੰਚੇ ਹੈਗੇ ਆ। ਮੀਡੀਆ ਮੇਰੇ ਤੋਂ ਪਹਿਲਾਂ ਪਹੁੰਚ ਚੁੱਕਿਆ ਸੀਗਾ। ਇਹ ਟੋਟਲ ਦੱਸ ਰਿਹਾ ਜਿਹੜਾ ਡਰਾਈਵਰ ਇੱਕ ਸੌ ਵੀਹ ਬੋਰੀਆਂ ਆ, ਔਰ ਜੋ ਹੁਣ ਮੈਨੂੰ ਪਤਾ ਲੱਗਿਆ ਹੈਗਾ ਕਿ ਅ, ਖੰਨਾ ਸਿਟੀ ਵਨ ਪੁਲਿਸ ਨੇ ਇਹ ਟਰੱਕ ਦੇ ਵਿੱਚ ਤੇਲ ਭਰਵਾ ਕੇ ਉੱਥੋਂ ਤੋਰਿਆ ਹੈਗਾ ਰਾਸ਼ਨ ਵੰਡਣ ਲਈ। ਇੱਕ ਘਰ ਇਹ ਸੱਠ ਦੇ ਕਰੀਬ ਬੋਰੀਆਂ ਉਤਾਰਿਆ ਆ, ਸੱਠ ਕੇ ਸ਼ਾਇਦ ਅੰਦਰ ਹੈਗੀਆਂ, ਦੂਜੇ ਘਰ ਉਤਾਰਨੀਆਂ ਸੀ ਤਾਂ ਇਹਨਾਂ ਨੇ ਇਹਨੂੰ ਇੱਥੇ ਫੜ ਲਿਆ। ਉਹ ਵਿਚਾਰੇ ਦਾ ਤਾਂ ਡਰਾਈਵਰ ਦਾ ਕੋਈ ਕਸੂਰ ਨਹੀਂ। ਔਰ ਹੁਣ ਜਦੋਂ ਅਸੀਂ ਇਹਦੇ ਨੰਬਰ ਤੋਂ ਚੈੱਕ ਕੀਤਾ ਤੇ ਇਹ ਇਹਦੇ ਕਾਗਜ਼ ਇਹ ਬੋਲਦੇ ਆ ਕਿ ਇਹ ਟਰੱਕ ਬੰਦ ਹੈ, ਯਾਨੀ ਕਿ ਚੱਲ ਨਹੀਂ ਰਿਹਾ ਕਿਤੇ, ਕੁਝ ਨਹੀਂ ਆ। ਇਹ ਵਿਚਾਰਾ ਤਾਂ ਕੋਈ ਇਹਨਾਂ ਨੇ ਮਾਤੜ ਸਾਥੀ ਫਸਾ ਲਿਆ।
ਹਾਂ, ਦਿਹਾੜੀ ਤੇ ਕੋਈ ਭੇਜਦਾ। ਔਰ ਮੈਨੂੰ ਇਹਦੇ ਲਈ ਦੁੱਖ ਵੀ ਹੈ ਵੀ ਪ- ਪਤਾ ਨਹੀਂ ਕੱਲ ਨੂੰ ਇਹਦੇ ਨਾਲ ਕੀ ਕਰਨਗੇ। ਤੇ ਹੁਣ ਮੈਂ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸੀ, ਦੇਖੋ ਪੁਲਿਸ ਆਂਦੀ ਹੈ, ਕੀ ਕਰਦੀ ਹੈ।
ਕਿੰਨਾ ਟਾਈਮ ਹੋ ਗਿਆ ਤੁਸੀਂ ਪੁਲਿਸ ਨੂੰ ਫੋਨ ਕੀਤਾ ਤੁਹਾਨੂੰ?
ਮੈਨੂੰ ਹਲੇ ਪੰਜ ਸੱਤ ਮਿੰਟ ਹੋਏ ਆ।
ਤਾਂ ਪੁਲਿਸ ਦੀ ਵੇਟ ਕੀਤੀ ਜਾ ਰਹੀ ਆ, ਪਰ ਅ, ਜਿੱਦਾਂ mamta ashu ਦਾ ਦਾਅਵਾ ਕਿ ਇਹ ਟਰੱਕ ਬਹੁਤ ਸਾਰੀਆਂ ਜਿਹੜੇ ਗੱਟੇ ਨੇ ਰਾਸ਼ਨ ਦੇ ਉਹ ਉਤਾਰ ਗਿਆ ਤੇ ਹਜੇ ਦੁਬਾਰਾ ਹੋਰ ਕੀ ਕੀ ਉਹਨੇ ਆਪਦੀ ਆਇਡੈਂਟੀਟੀ ਕੀ ਦੱਸੀ ਹੈ ਟਰੱਕ ਵਾਲੇ ਨੇ?
ਉਹ ਵਿਚਾਰਾ ਤਾਂ ਕਹਿੰਦਾ ਜੀ ਮੈਂ ਤਾਂ ਦਿਹਾੜੀ ਤੇ ਆਇਆ ਹੈਗਾ ਆ, ਮੈਨੂੰ ਤਾਂ ਸਿ- ਖੰਨਾ ਸਿਟੀ ਵਨ ਪੁਲਿਸ ਵਾਲੇ ਨੇ ਤੇਲ ਪਵਾ ਕੇ ਭੇਜਿਆ ਹੈਗਾ ਕਿ ਆ ਟਰੱਕ ਲੈ ਜਾ, ਆ ਜਗ੍ਹਾ ਹੈ, ਉੱਥੇ ਉਤਾਰਿਆ।
ਪੁਲਿਸ ਦਾ ਹਾਇਰ ਕੀਤਾ ਹੋਇਆ ਸੀ ਡਰਾਈਵਰ?
ਯੈਸ, ਇਹ ਪੁਲਿਸ ਦਾ ਹੈ, ਖੰਨਾ ਪੁਲਿਸ ਦਾ।
ਜੀ, ਕਿੱਥੇ ਡਰਾਈਵਰ ਕਿੱਥੇ ਹੈ ਇਸ ਵੇਲੇ? ਗੱਲ ਕਰ ਸਕ ਗੱਲ ਕਰਵਾ ਸਕਦੇ ਹੋ?
ਤਾਂ ਹਾਲਤ ਹੀ ਮਾੜੀ ਹੋਈ ਹੋਈ ਹੈ, ਇੱਧਰ ਸਾਈਡ ਤੇ ਕਿਤੇ ਬੈਠਾ ਹੋਇਆ ਸੀ ਸਾਡੇ। ਹਾਂਜੀ।
ਇਹਦੇ ਉੱਪਰ ਇਹ ਮੰਨਿਆ ਕੋਈ ਮਾਰਕਾ ਹੈਗਾ ਕਿਸੇ ਇਹ ਆਮ ਆਦਮੀ, ਜਿਸ ਤਰ੍ਹਾਂ ਪਹਿਲਾਂ ਸ- ਚਾਹੇ ਉਹ ਸਕੂਲੀ ਕਿੱਟਾਂ ਸੀਗੀਆਂ?
ਜਿਹਦੇ ਘਰ ਛੱਡ ਕੇ ਆਏ ਉਹ aam admi party ਵਾਲੇ ਆ, ਉਹ ਆਪ ਕਹਿ ਰਿਹਾ ਹੈਗਾ। ਸਾਡਾ ਇਹ ਨਹੀਂ ਪਤਾ ਵੀ aam admi party ਨੇ ਭੇਜਿਆ, ਕਿਹੜੀ ਪਾਰਟੀ ਨੇ ਭੇਜਿਆ, ਪਰ ਡਰਾਈਵਰ ਇਹ ਕਹਿ ਰਿਹਾ ਕਿ ਮੈਨੂੰ ਖੰਨਾ ਸਿਟੀ ਪੁਲਿਸ ਵਨ ਵਾਲੇ ਨੇ ਭੇਜਿਆ। ਤੁਸੀਂ ਇਹਨੂੰ ਪੁੱਛ ਸਕਦੇ ਹੋ।
ਹਾਂ ਬਾਈ, ਤੁਸੀਂ ਕਿੱਥੋਂ ਆਏ ਹੋ? ਤੁਸੀਂ ਹੋ ਇਸ ਟਰੱਕ ਦੇ ਡਰਾਈਵਰ?
ਹਾਂਜੀ ਹਾਂਜੀ।
ਤੁਹਾਨੂੰ ਕਿਹਨੇ ਕਿਹਾ ਸੀ? ਇਹ ਰਾਸ਼ਨ ਕਿੱਥੋਂ ਲੱਦਿਆ ਗਿਆ?
ਇਹ ਖੰਨੇ ਇਹ ਖੰਨੇ ਲੈ ਕੇ ਆਏ ਸਰ।
ਕੋਈ ਗੱਲ ਨਹੀਂ, ਤੁਸੀਂ ਘਬਰਾਓ ਨਾ, ਆਰਾਮ ਨਾਲ, ਸਾਰੇ ਤੁਹਾਡੇ ਨਾਲ ਨੇ, ਤੁਸੀਂ ਘਬਰਾਓ ਨਾ, ਤੁਸੀਂ ਆਰਾਮ ਨਾਲ ਖੁੱਲ ਕੇ ਦੱਸੋ। ਤੁਹਾਡੇ ਤੇ ਇੱਥੇ ਕੋਈ ਕਿਸੇ ਤਰ੍ਹਾਂ ਦੀ ਕਾਰਵਾਈ ਕਰਨ ਵਾਲਾ ਨਹੀਂ ਹੈ। ਤੁਸੀਂ ਆਰਾਮ ਨਾਲ ਦੱਸੋ ਕਿ ਤੁਹਾਨੂੰ ਕਿਹਦਾ ਫੋਨ ਆਇਆ ਸੀ। ਪਹਿਲੀ ਗੱਲ ਤਾਂ ਮੈਨੂੰ ਇਹ ਦੱਸੋ ਵੀ ਤੁਹਾਡਾ ਨਾਂ, ਤੁਹਾਡੀ ਆਇਡੈਂਟੀਟੀ ਕੀ ਹੈ?
ਸਰ, ਮੈਂ ਦੇਖੋ ਜੀ, ਗੱ- ਗੱ- ਗੱਡੀ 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 ਖੰਨੇ ਦੀ ਹੈ ਜੀ।
ਗੱਡੀ ਕਿੰਨੇ ਦੀ ਆ?
ਹਾਂਜੀ, ਮੇਰੇ ਮਾਲਕ ਦਾ ਫੋਨ ਆਇਆ ਸੀਗਾ ਵੀ ਚੱਲ ਵੀ ਅਫਸਰ ਅਫਸਰ ਦਾ ਫੋਨ ਆਇਆ ਸੀਗਾ ਪੁਲਿਸ ਵਾਲਿਆਂ ਦਾ, ਟ੍ਰੈਫਿਕ ਵਾਲਾ, ਟ੍ਰੈਫਿਕ। ਹਾਂਜੀ, ਕਹਿੰਦੇ ਵੀ ਉੱਥੋਂ ਮਾ- ਮਾਲ ਲੋਡ ਕਰਨਾ ਆਪਣਾ ਰਾਸ਼ਨ। ਇਹਦਾ ਗੱਡੀ ਕੋਈ ਕਿਰਾਇਆ ਨਹੀਂ, ਕੋਈ ਲੈਣਾ ਦੇਣਾ ਨਹੀਂ ਵੀਰੇ ਮੇਰਾ ਜੀ, ਕੋਈ ਕੋਈ ਚੱਕਰ ਨਹੀਂ ਜੀ।
ਉਹ ਪਿੱਛੇ ਲਾ ਕੇ ਕਿੱਥੇ ਆਇਆ ਮੈਂ?
ਪਹਿਲਾਂ ਕਿੱਥੇ ਲਾਹਿਆ ਤੁਸੀਂ? ਕੁਛ ਕੁ ਰਾਸ਼ਨ ਲਾਹਿਆ?
ਆਇਆ ਮੈਂ।
ਆ ਪਿੱਛੇ ਗਲੀ ਲਾ ਕੇ ਆਈ ਆ, ਗਲੀ ਵੜਦੇ ਸਾਰੇ ਉਹ ਖੱਬੇ ਮੁੜ ਕੇ।
ਗਲੀ ਚ ਵਨਸਾਰ ਖੱਬੇ ਮੁੜ ਕੇ ਲਾ ਕੇ। ਉਹ ਬੰਦਾ ਕੌਣ ਸੀ ਜਿਹਦੇ ਕੋਲੇ ਲਾਇਆ ਤੁਸੀਂ ਰਾਸ਼ਨ?
ਆਸੂ ਮੈਡਮ ਨੇ sir, Ashu madam sir.
Ashu Ashu madam ਦਾ ਖੜੇ ਨੇ।
Ashu madam.
ਆਸ਼ੂ ਮੈਡਮ ਦਾ ਘਰ ਆ ਗਲੀ 'ਚ, ਉੱਥੇ ਚੱਲਦੇ
ਓਏ ਝੂਠ ਬੋਲਣ ਜਾਂਦਾ ਮੈਂ ਤੂੰ।
ਨਹੀਂ ਨਹੀਂ ਨਹੀਂ।
ਉਹਨੇ ਝੂਠ।
ਤੁਸੀਂ- ਤੁਸੀਂ ਲਾ ਕੇ ਕਿਹਦੇ ਲਾ ਕੇ ਕਿਹਦੇ ਆਏ ਹੋ?
ਨਾਲ ਚੱਲੋ, ਚਾਹੇ ਨਾਲ ਚੱਲੋ ਤੇ ਨਾਲ ਚੱਲ ਜੂ, ਮੈਂ ਨਾਲ ਝੂਠ ਬੋਲੂੰ ਸਰ।
ਆਸ਼ੂ ਮੈਡਮ ਉਹਦੇ ਘਰ ਚੱਲਦੇ ਆ, ਗਲੀ 'ਚ।
ਚਲੋ।
ਕਿੱਥੋਂ ਲੈ ਕੇ ਆਏ ਹੋ ਤੁਸੀਂ ਇਹ? ਕਿੱਥੋਂ ਲੈ ਕੇ ਆਏ ਹੋ ਟਰੱਕ ਤੁਸੀਂ ਇਹ?
ਹਾਂਜੀ, ਖ- ਖੰਨੇ ਖੰਨੇ ਲੈ ਕੇ ਆਏ ਵੀਰੇ।
ਕਿਹੜੀ ਪਾਰਟੀ ਤੇ ਕਿਹੜੀ ਪਾਰਟੀ ਦਾ ਟਰੱਕ ਹੈ ਇਹ?
ਮੈਡਮ ਤੁਸੀਂ ਆਓ, ਤੁਸੀਂ ਆਓ, ਤੁਸੀਂ ਚਲੋ, ਤੁਸੀਂ ਚਲੋ।
ਚੱਲ ਚੱਲ, ਜਿੱਥੇ ਲਾਇਆ ਉੱਥੇ ਲੈ ਕੇ ਚੱਲ।
ਤਾਂ ਟਰੱਕ ਡਰਾਈਵਰ ਜੋ ਫੜਿਆ ਗਿਆ ਸੀ ਉਹ ਇਸ ਘਰ 'ਚ ਲੈ ਕੇ ਆਇਆ ਕਿ ਇਸ ਘਰੇ ਉਹ ਕੁਛ ਰਾਸ਼ਨ ਉਤਾਰ ਕੇ ਗਿਆ ਤੇ ਅੱਗੇ ਹੋਰ ਜਗ੍ਹਾ ਤੇ ਉਤਾਰਨ ਲਈ ਜਾ ਰਿਹਾ ਸੀ। ਤਾਂ ਤੁਸੀਂ ਦੇਖ ਸਕਦੇ ਹੋ ਕਿ ਉਹੀ ਟਰੱਕ ਡਰਾਈਵਰ ਇੱਥੇ ਲੈ ਕੇ ਆਇਆ। ਤਾਂ ਬਿਲਕੁਲ ਰਵੀ ਦਿਖਾਓ, ਉਧਰ ਦੀ ਦਿਖਾਓ, ਇੱਥੋਂ ਇੱਥੋਂ। ਇਹ ਘਰ ਹੈਗਾ ਉਹ ਜਿੱਥੇ ਉਹ ਡਰਾਈਵਰ ਲੈ ਕੇ ਆਇਆ ਕਿ ਇੱਥੇ ਉਸ ਡਰਾਈਵਰ ਨੇ ਰਾਸ਼ਨ ਉਤਾਰਿਆ ਸੀ।
ਬਾਈ, ਇੱਥੇ ਕਿੰਨੇ ਇੱਥੇ ਕਿੰਨੀਆਂ ਬੋਰੀਆਂ ਲਾ ਕੇ ਗਏ ਹੋ ਤੁਸੀਂ?
ਇੱਕ ਸੌ ਵੀਹ ਬੋਰੀਆਂ ਸੀਗੀਆਂ, ਸੱਠ ਸੱਠ ਉਰੇ ਤਾਰੀਆਂ, ਸੱਠ ਗੱਡੀ ਜੀ ਨੇ ਵੀਰੇ।
ਸੱਠ ਗੱਡੀ 'ਚ ਨੇ, ਸੱਠ ਹੋਰ ਕਿਤੇ ਲਾਉਣੀ ਸੀ, ਉਹ ਕਿੱਥੇ ਲਾਉਣੀਆਂ ਨੇ? ਉਹ ਵੀ ਤੁਹਾਡੇ ਕੋਲ ਐਡਰੈਸ?
ਉਹ ਐਡਰੈਸ ਤਾਂ ਹੈ ਨਹੀਂ, ਹੈਮ ਹੈਮਤ ਨਾਮ ਹਾਂਜੀ ਹਾਂਜੀ।
ਭਾਈ ਗੱਡੀ 'ਚ ਹੈਗਾ ਇਹਨਾਂ ਕੋਲ।
ਕੀ ਕੀ ਇੱਕ ਤੁਹਾਡੇ ਕੋਲ ਐਡਰੈਸ ਹੈਗਾ ਕਿੱਥੇ ਲਾਉਣੀ ਹੈ?
ਐਡਰੈਸ ਤਾਂ ਹੈ ਨਹੀਂ ਉੱਥੇ ਨਾ।
ਜਿਹੜਾ ਇਸ ਘਰੇ ਤੁਸੀਂ ਲੈ- ਜਿਹੜਾ ਇਸ ਤੁਸੀਂ ਘਰੇ ਇਸ ਘਰੇ ਤੁਸੀਂ ਲੈ ਕੇ ਆਏ ਹੋ, ਇਹ ਤੁਹਾਨੂੰ ਐਡਰੈਸ ਦਿੱਤਾ ਗਿਆ ਸੀ ਕਿ ਇੱਥੇ ਉਤਾਰਨੀਆਂ ਨੇ?
ਲੋਕੇਸ਼ਨ ਦਿੱਤੀ ਵੀ ਵੀਰੇ ਮੈਨੂੰ।
ਲੋਕੇਸ਼ਨ ਦਿੱਤੀ ਹੋਈ ਸੀ ਤੁਹਾਨੂੰ?
ਹਾਂਜੀ।
ਤਾਂ ਇੱਥੇ ਕੌਣ ਸੀਗਾ ਅੱਗੇ, ਕਿਹਨੇ ਡੀਲ ਕੀਤਾ ਸੀ? ਹੁਣ ਤਾਂ ਇੱਥੇ ਇਸ ਘਰ ਦਾ ਕੋਈ ਗੇਟ ਨਹੀਂ ਖੋਲ ਰਿਹਾ।
ਆਸੂ ਮੈਡਮ ਨੇ ਵੀਰੇ, ਆਹੀ ਹੈ ਵੀਰੇ।
ਜਾਣ ਕੇ ਗੇਟ ਖੋਲਦੇ ਪਏ।
ਆਹੀ ਨੇ ਵੀਰੇ।
ਇਹ ਨੇ? ਨਹੀਂ, ਤੁਸੀਂ ਵਾਰ ਤੂੰ ਤੁਹਾਡੇ ਤੁਹਾਡੇ ਕੋਲ ਨੰਬਰ ਦਿੱਤਾ ਹੋਣਾ ਤੁਹਾਨੂੰ ਇਸ ਘਰ ਦਾ, ਅੰਦਰ ਹੈਗਾ ਕੋਈ? ਫੋਨ ਲਾ ਲਓ।
ਭਾਈ, ਇਹਨੂੰ ਇਹ ਪੁੱਛੋ ਭੇਜਿਆ ਕਿੰਨੇ ਇਹਨੂੰ।
ਪੁੱਛਿਆ ਜਾ ਰਿਹਾ ਕਿ ਕਿਹੜੇ ਘਰ ਦੇ ਵਿੱਚ ਉਤਾਰਿਆ ਸੀ, ਤਾਂ ਇਸ ਘਰ ਦੇ ਵਿੱਚ ਜਿਹੜਾ
ਅਸੀਂ ਤਾਂ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਕਿ ਇੱਥੇ
ਬੇਟਾ, ਇਹਨਾਂ ਸਾਰੀ ਲੋਕੇਸ਼ਨ, ਇੱਕ ਮਿੰਟ, ਇਹਨਾਂ ਦੇ ਸਾਰੀ ਲੋਕੇਸ਼ਨ ਦੇ।
ਸਾਰਾ ਦੇਖੋ, ਸਾਰਾ ਦੇਖੋ, ਸਾਰਾ ਦੇਖੋ।
ਸਪੀਕਰ ਤੇ ਲਾ ਲਓ, ਸਪੀਕਰ ਤੇ ਲਾ ਲਓ, ਸਪੀਕਰ ਤੇ ਲਾ ਲਓ।
ਆਸ਼ੂ ਸ਼ਰਮਾ ਕੋਈ।
ਅੱਛਾ, ਆਸ਼ੂ ਸ਼ਰਮਾ।
आपने जिस व्यक्ति को कॉल किया है वो अन्य कॉल पर व्यस्त है, कृपया प्रतीक्षा करें या कुछ समय पश्चात प्रयास करें।
ਛੱਡ ਦੋ, ਛੱਡ ਦੋ।
ਪਤਾ ਲੱਗ ਗਿਆ।
ਤੁਸੀਂ ਜਿਸ ਵਿਅਕਤੀ ਨੂੰ ਕਾਲ ਕੀਤਾ ਹੈ, ਉਹ ਇਸ ਵੇਲੇ ਦੂਜੀ ਕਾਲ ਤੇ ਵਿਅਸਤ ਹੈ। ਕਿਰਪਾ ਕਰਕੇ ਉਡੀਕ ਕਰੋ ਜਾਂ ਥੋੜੀ ਦੇਰ ਬਾਅਦ।
ਤੁਸੀਂ ਦੇਖੋ, ਚੋਣ ਕਮਿਸ਼ਨ, ਚੋਣ ਜਾਬਤਾ, ਸਰਕਾਰ ਕਿੰਨਾ ਧੱਜੀਆਂ ਉਡਾ ਰਹੀ ਹੈ। ਹੁਣ ਜੇ ਇਹੀ ਕੋਈ ਕਾਂਗਰਸੀ ਵਰਕਰ ਕਰੇ ਤਾਂ ਪਰਚੇ, ਡਰਾਵੇ, ਧਮਕਾਵੇ, ਤੇ ਜੇ ਝਾੜੂ ਵਾਲੇ ਕਰਨ, ਨਾ ਪੁਲਿਸ ਨਾ ਚੋਣ ਕਮਿਸ਼ਨ, ਸਾਰੇ ਮਰ ਗਏ ਨੇ। ਕਿੱਥੇ ਚਲ ਗਏ ਸਾਰੇ ਹੁਣ?
ਭੇਜਿਆ ਗਿਆ ਜਿਹੜਾ ਰਾਸ਼ਨ ਦਾ ਭਰਿਆ, ਔਰ ਲਗਾਤਾਰ ਉਸ ਵਿਅਕਤੀ ਤੋਂ ਪੁੱਛਿਆ ਜਾ ਰਿਹਾ ਸੀ ਕਿ ਕਿਹੜੇ ਘਰ ਦੇ ਵਿੱਚ ਉਹ ਉਤਾਰਿਆ ਇਹ ਸਮਾਨ।
ਵਿਅਸਤ ਹੈ। ਕਿਰਪਾ ਕਰਕੇ ਉਡੀਕ ਕਰੋ ਜਾਂ ਥੋੜੀ ਦੇਰ ਬਾਅਦ ਕੋਸ਼ਿਸ਼ ਕਰੋ।
ਆ ਲਓ ਤੁਹਾਡਾ ਫੋਨ। ਤਾਂ ਫੋਨ ਵਾਰੀ-ਵਾਰੀ ਲਾਇਆ ਜਾ ਰਿਹਾ ਤਾਂ ਅੱਗੋਂ ਫੋਨ ਬਿਜ਼ੀ ਆ ਰਿਹਾ। ਹੁਣ ਪਹਿਲਾਂ ਕਹਿੰਦੇ ਮੈਂ ਇਸੇ ਨੰਬਰ ਤੇ ਸੰਪਰਕ ਕੀਤਾ ਸੀ ਤੇ ਇਸੇ ਘਰ ਦੇ ਵਿੱਚੋਂ ਰਾਸ਼ਨ ਲਾ ਕੇ ਗਿਆ ਸੀ, ਪਰ ਹੁਣ ਉਸੇ ਨੰਬਰ ਤੇ ਦੁਬਾਰਾ ਦੁਬਾਰਾ ਫੋਨ ਲਾਇਆ ਜਾ ਰਿਹਾ, ਫੋਨ ਕੋਈ ਚੱਕ ਨਹੀਂ ਰਿਹਾ, ਫੋਨ ਅੱਗੋਂ ਬਿਜ਼ੀ ਕਰ ਦਿੱਤਾ ਜਾ ਰਿਹਾ। ਤਾਂ ਇੱਕ ਵਾਰੀ ਰਵੀ ਕਹੂੰਗਾ ਬਾਹਰ ਦਿਖਾ ਦਿਓ, ਇਸ ਘਰ ਦੇ ਬਾਹਰ ਸੰਜੀਵ ਅਰੋੜਾ ਦਾ ਬੈਨਰ ਲੱਗਿਆ ਹੋਇਆ। ਬਿਲਕੁਲ, ਸੰਜੀਵ ਅਰੋੜਾ aam admi party ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਦਾ ਰਾਸ਼ਨ, ਉਹਨਾਂ ਦਾ ਜਿਸ ਘਰੇ ਰਾਸ਼ਨ ਲਾਇਆ ਗਿਆ, ਸੰਜੀਵ ਅਰੋੜਾ ਦਾ ਬੈਨਰ ਲੱਗਿਆ ਹੋਇਆ। ਰਵੀ, ਜਰਾ ਪਿੱਛੇ ਹਟ ਕੇ ਦਿਖਾ ਦਿਓ ਪੂਰਾ, ਇੱਕ ਵਾਰੀ ਇੱਕ ਵਾਰੀ ਪੂਰਾ ਵਿਊ ਦਿਖਾ ਦਿਓ ਇਸ ਘਰ ਦਾ। ਤਾਂ ਇਸ ਘਰ ਦੇ ਵਿੱਚ ਪੰਜ ਸੌ ਤੇਰਾਂ ਨੰਬਰ ਹੈ ਇਹ, ਪੁਸ਼ਪਾ ਨਿਵਾਸ, ਪੰਜ ਸੌ ਤੇਰਾਂ ਨੰਬਰ ਘਰ ਆ, ਪੁਸ਼ਪਾ ਨਿਵਾਸ ਲਿਖਿਆ। ਬਾਹਰ aam admi party ਦੇ ਕੈਂਡੀਡੇਟ ਸੰਜੀਵ ਅਰੋੜਾ ਦਾ ਉਹਨਾਂ ਦਾ ਬੈਨਰ ਲੱਗਿਆ ਹੋਇਆ।
ਕਿੱਥੇ ਇਹਨੇ ਜਿਹੜਾ ਕਿਹਦੇ ਰਾਸ਼ਨ ਲੈ ਕੇ ਆਂਦਾ ਤਾਂ
ਤਾਂ ਹੁਣ ਅੰਦਰੋਂ ਜਿਸ ਤਰ੍ਹਾਂ ਦੇਖਿਆ ਜਾ ਰਿਹਾ ਕਿ ਲਗਾਤਾਰ ਵਾਰੀ-ਵਾਰੀ ਜਿਹੜੇ ਕਾਂਗਰਸੀ ਵਰਕਰ ਨੇ ਉਹ ਇਸ ਘਰ ਦੀਆਂ ਬੈਲਾਂ ਵੀ ਵਾਰੀ-ਵਾਰੀ ਮਾਰ ਰਹੇ ਨੇ, ਗੇਟ ਖੁਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਗੇਟ ਨਹੀਂ ਖੋਲ੍ਹਿਆ ਜਾ ਰਿਹਾ। ਤਾਂ ਬਿਲਕੁਲ ਜਿਸ ਤਰ੍ਹਾਂ ਲੱਗ ਰਿਹਾ ਕਿ ਗੇਟ ਇਹ ਅੰਦਰੋਂ ਲੱਗਿਆ ਹੋਇਆ।
ਹਾਂਜੀ ਮੈਡਮ, ਕਿੱਥੇ ਵੈਸੇ ਕਿਹਦਾ ਘਰ ਆ ਜੀ ਇਹ? aam admi party ਦੇ ਵਰਕਰ ਨੇ?
ਮੈਨੂੰ ਨਹੀਂ ਪਤਾ ਜੀ ਕਿਹਦਾ।
ਵੈਸੇ ਕੀ ਇੱਥੇ ਹੈਗੇ ਨੇ ਘਰੇ ਜਾਂ ਚੱਲ ਗਏ ਅੰਦਰ?
ਨਹੀਂ, ਮੈਨੂੰ ਪਤਾ ਨਹੀਂ ਜੀ, ਅਸੀਂ ਹੁਣੇ ਆਏ ਹਾਂ ਜੀ, ਮੈਨੂੰ ਨਹੀਂ ਪਤਾ।
ਤੁਸੀਂ ਇਸੇ ਮੁਹੱਲੇ 'ਚ ਰਹਿੰਦੇ ਹੋ?
ਹਾਂਜੀ, ਇਸੇ ਮੁਹੱਲੇ 'ਚ ਰਹਿੰਦੇ ਹਾਂ।
ਓਕੇ, ਇਹ ਵੈਸੇ ਤੁਸੀਂ ਫਿਰ ਜਾਣਦੇ ਤਾਂ ਹੋਵੋਗੇ ਇਹਨਾਂ ਨੂੰ?
ਮੈਂ ਨਹੀਂ ਮੈਂ ਨਹੀਂ ਜਾਣਦੀ ਜੀ।
ਨਹੀਂ, ਮੈਂ ਕਿਹਾ ਤੁਸੀਂ ਹੁਣ ਕੋਈ ਗੱਲ ਕਰ ਰਹੇ ਸੀ ਕਿ ਕਿਸੇ ਚੱਲ ਗਏ ਸ਼ਾਇਦ।
ਨਹੀਂ, ਅਸੀਂ ਕੋਈ ਗੱਲ ਕਰ ਰਹੇ ਸੀ, ਆਪਣੀ ਕੋਲ ਗੱਲ ਕਰ ਰਹੇ ਸੀ।
ਓਕੇ, ਠੀਕ ਆ। ਤਾਂ ਬਿਲਕੁਲ ਕੈਮਰੇ ਦੇ ਸਾਹਮਣੇ ਆ ਕੇ ਕਹਿਣ ਤੋਂ ਬਹੁਤ ਸਾਰੇ ਲੋਕ ਟਲਦੇ ਨੇ। ਤਾਂ ਜਿਸ ਤਰ੍ਹਾਂ ਮੈਂ ਸੁਣ ਰਿਹਾ ਸੀ, ਉਹ ਕਹਿ ਰਹੇ ਸੀ, ਕਹਿੰਦੇ ਹੁਣ ਇਹ ਗੇਟ ਲਾ ਕੇ ਸ਼ਾਇਦ ਚਲੇ ਗਏ ਇੱਥੋਂ। ਤਾਂ ਇੱਕ ਵਾਰੀ ਰਵੀ ਜਰਾ ਦਿਖਾਓ।
ਇਹ ਗੱਲ ਪੁੱਛੀ ਗਈ ਹੈ ਕਿ ਭਾਈ ਤੂੰ ਕਿੱਥੇ ਇਹ ਰਾਸ਼ਨ ਉਤਾਰਿਆ ਹੈਗਾ?
ਤਾਂ ਉਹ ਡਰਾਈਵਰ ਆ ਜਿਹੜਾ ਇਸ ਵੇਲੇ ਬਿਲਕੁਲ ਡਰਿਆ ਹੋਇਆ, ਸਹਿਮਿਆ ਹੋਇਆ, ਪਰ ਨਾਲ ਹੀ ਕਾਂਗਰਸੀ ਵਰਕਰ ਇਹਨਾਂ ਨੂੰ ਆਖ ਰਹੇ ਨੇ ਕਿ ਭਾਈ ਤੈਨੂੰ ਅਸੀਂ ਕੁਝ ਨਹੀਂ ਕਹਾਂਗੇ, ਤੂੰ ਸਾਨੂੰ ਸਿਰਫ ਬੰਦੇ ਦੱਸ ਦੇ ਕਿੱਥੇ ਲਾਏ ਸੀ। ਤਾਂ ਇਹ ਉਸ ਘਰੇ ਲੈ ਕੇ ਆਇਆ ਜਿੱਥੇ ਕਹਿੰਦਾ ਸੀ ਇੱਕ ਸੌ ਵੀਹ ਬੋਰੀਆਂ ਜਿਹੜੀਆਂ ਕਹਿੰਦਾ ਸੀ ਰਾਸ਼ਨ ਦੀਆਂ ਨੇ, ਸੱਠ ਬੋਰੀਆਂ ਕਹਿੰਦਾ ਮੈਂ ਇਸ ਘਰੇ ਉਤਾਰੀਆਂ ਨੇ ਤੇ ਸੱਠ ਬੋਰੀਆਂ ਅੱਗੇ ਕਿਤੇ ਹੋਰ ਮੈਨੂੰ ਲੋਕੇਸ਼ਨ ਦਿੱਤੀ ਹੋਈ ਹੈ, ਉੱਥੇ ਉਤਾਰਨੀਆਂ ਸੀ।
ਹਾਂਜੀ,
ਕਿੱਥੇ ਕਿੱਥੇ ਰੋਕਿਆ ਤੁਹਾਨੂੰ?
ਭਾਈ ਤੁਸੀਂ ਕੌਣ?
ਰੀਡਰ ਰੀਡਰ ਬੋਲ ਰਿਹਾ, ਰੀਡਰ ਐਡੀਸ਼ਨ ਤੋਂ।
ਕੌਣ ਬੋਲ ਕੌਣ ਬੋਲਦੇ ਹੋ ਜੀ?
ਮੈਂ ਰੀਡਰ ਏਡੀਸੀ ਤੋਂ ਬੋਲ ਰਿਹਾ।
ਅੱਛਾ ਜੀ, ਹਾਂਜੀ ਹਾਂਜੀ।
ਕੌਣ ਕੌਣ ਬੋਲ ਰਿਹਾ ਸਰ?
ਹੈਲੋ ਭਾਈ ਸਾਹਿਬ, ਇਹਨੂੰ ਰਸਤਾ ਨਹੀਂ ਪਤਾ ਲੱਗ ਰਿਹਾ, ਇਹਨੂੰ ਰਸਤਾ ਨਹੀਂ ਪਤਾ ਲੱਗ ਰਿਹਾ ਕਿੱਥੇ ਭੇਜਣਾ ਜੀ। ਹੈਲੋ
ਡਰਾਈਵਰ ਸਾਹਿਬ ਬੋਲ ਰਹੇ ਹੋ?
ਭਾਈ ਸਾਹਿਬ, ਇਹ ਨਾ ਇਹਨੂੰ ਰਸਤਾ ਨਹੀਂ ਪਤਾ ਲੱਗ ਰਿਹਾ, ਇਹਨੂੰ ਕਿੱਥੇ ਭੇਜਣਾ ਜੀ ਪਤਾ ਨਹੀਂ ਲੱਗ ਰਿਹਾ ਇਹਨੂੰ ਮੁੰਡੇ ਨੂੰ।
ਤੁਸੀਂ ਕੌਣ ਬੋਲਦੇ ਹੋ?
ਮੈਂ ਸੁਖਵਿੰਦਰ ਸਿੰਘ ਗੱਲ ਕਰ ਰਿਹਾ ਵੀਰ ਜੀ, ਇੱਥੇ ਹੀ ਰਹਿਣਾ ਮੈਂ।
ਡਰਾਈਵਰ ਸਾਹਿਬ ਨਾਲ ਗੱਲ ਕਰਾ ਦਿਓ।
ਡਰਾਈਵਰ ਨਾਲ ਗੱਲ ਕਰਾਉਣਾ। ਹੈਲੋ, ਹਾਂਜੀ ਵੀਰ ਜੀ।
ਹੈਲੋ।
ਹਾਂਜੀ ਵੀਰ ਜੀ, ਕਿੱਥੇ ਆਉਣਾ ਹੈ?
ਅਮਰੀਕਾ।
ਹਾਂਜੀ ਹਾਂਜੀ।
ਹੈਲੋ,
ਮੈਂ ਕਿਹਾ ਜਾਣਾ ਕਿੱਥੇ ਸੀ?
ਆ ਜਾਣਾ ਤਾਂ ਵੀਰੇ ਆਪਣੇ ਹੈਮਤ ਤੇ ਜਾਣਾ ਸੀ ਵੀਰੇ।
ਕਿੱਥੇ?
ਹੈਮਤ ਵੀਰ ਦੇ।
ਅੱਛਾ, ਤੇ ਰੋਕਿਆ ਕਿੱਥੇ ਆ?
ਗੱਡੀ ਤਾਂ ਮੇਰੀ ਇੱਧਰ ਖੜੀ ਆ ਆਪਣੇ ਵੀਰੇ ਮੰਦਰ ਕੋਲੇ।
ਨਹੀਂ, ਤੁਹਾਨੂੰ ਰੋਕਿਆ ਕਿਹਨੇ?
ਕੀ ਕਹ ਰਹੇ? ਹੈਲੋ
ਹੈਲੋ, ਹਾਂਜੀ ਰੀਡਰ ਸਾਹਿਬ। ਹੈਲੋ,
ਨੰਬਰ ਲੈ ਲਓ, ਕਿਹੜਾ ਵਾ ਨੰਬਰ ਨੋਟ ਕਰਾ।
ਹੈਲੋ,
ਮੈਂ ਕਿੱਥੋਂ ਬੋਲ ਰਹੇ ਜੀ?
ਤੁਸੀਂ ਕੌਣ ਬੋਲਦੇ ਬਾਈ ਜੀ?
ਰਾਹ ਭੁੱਲ ਗਿਆ ਜੀ ਮੁੰਡਾ।
ਹੈਲੋ,
ਤੁਸੀਂ ਕੌਣ ਬੋਲਦੇ ਮਹਾਰਾਜ? ਤੁਸੀਂ ਕੌਣ ਬੋਲਦੇ ਜਨਾਬ?
ਮੈਂ aam admi party ਤੋਂ ਬੋਲਦਾ।
ਹਾਂਜੀ,
ਕੱਟ ਦੇਖ ਸਕਦੇ ਹੋ ਕਿ
ਕੱਟ
aam aadmi party leader
ਜੇਕਰ ਉਹਨਾਂ ਦੇ ਵੱਲੋਂ ਕੀਤਾ ਗਿਆ ਤਾਂ ਜੇਕਰ ਕਰਦੇ
ਤਾਂ ਕੋਈ ਰੀਡਰ ਬੋਲਦਾ ਕਿਸੇ ਅਫਸਰ ਦਾ ਦੱਸਿਆ ਜਾ ਰਿਹਾ ਹੈ। ਹੁਣ ਇੱਕ ਥਾਂ ਦੇ ਉੱਪਰ ਸਮਾਨ ਉਤਾਰਨ ਤੋਂ ਬਾਅਦ ਜਦੋਂ ਦੂਜੀ
ਤਾਂ ਤੁਸੀਂ ਵੇਖਿਆ ਸਭ ਕੁਝ, ਜਦੋਂ ਜਿਹੜੇ ਘਰੇ ਉਹ ਡਰਾਈਵਰ ਲੈ ਕੇ ਆਇਆ ਸੀ, ਜਦੋਂ ਉਸ ਘਰ ਵਾਲੇ ਨੂੰ ਫੋਨ ਲਾਇਆ ਜਾ ਰਿਹਾ ਸੀ ਤਾਂ ਕੋਈ ਫੋਨ ਨਹੀਂ ਸੀ ਚੱਕ ਰਿਹਾ। ਇੱਕ ਅਨਨੋਨ ਨੰਬਰ ਤੋਂ ਉਸ ਡਰਾਈਵਰ ਨੂੰ ਫੋਨ ਆਉਂਦਾ। ਪਹਿਲਾਂ ਇਹ ਕਿਹਾ ਜਾ ਰਿਹਾ ਕਿ ਮੈਂ ਕਿਸੇ ਅਫਸਰ ਦਾ, ਉਹਨਾਂ ਨੇ ਕੋਈ ਅਫਸਰ ਦਾ ਨਾਂ ਲਿਆ ਸੀ ਨਾਂ ਲਿਆ ਸੀ ਤੇ ਕਿਹਾ ਸੀ ਮੈਂ ਉਸ ਅਫਸਰ ਦਾ ਰੀਡਰ ਬੋਲਦਾ, ਨਾ ਉਹਦਾ ਕਲੀਅਰ ਨਹੀਂ ਸੀ ਸੁਣਿਆ ਅਫਸਰ ਦਾ, ਤਾਂ ਉਹ ਵਾਰੀ ਕਹਿ ਰਿਹਾ ਸੀ ਕਿ ਮੈਂ ਰੀਡਰ ਬੋਲਦਾ, ਤੂੰ ਸਾਨੂੰ ਦੱਸ। ਜਦੋਂ ਫੋਨ ਸਪੀਕਰ ਤੇ ਲਾ ਕੇ ਉਹ ਸਭ ਨੇ ਸੁਣਿਆ, ਤੁਸੀਂ ਵੀ ਸੁਣਿਆ, ਪਰ ਉਸ ਤੋਂ ਬਾਅਦ ਜਦੋਂ ਹੋਰ ਕਾਂਗਰਸੀ ਵਰਕਰ ਉਹਨਾਂ ਦਾ ਫੋਨ ਫੜ ਲੈਂਦੇ ਨੇ ਤਾਂ ਉਹਨਾਂ ਨੂੰ ਪੁੱਛਦੇ ਨੇ ਕਿ ਭਾਈ ਦੱਸੋ ਤੁਸੀਂ ਕੌਣ ਬੋਲਦੇ ਹੋ, ਤਾਂ ਫਿਰ ਸਾਹਮਣੇ ਜਿਹੜਾ ਵਿਅਕਤੀ ਕਹਿ ਰਿਹਾ ਸੀ ਕਿ ਮੈਂ ਰੀਡਰ ਬੋਲਦਾ ਅਫਸਰ ਦਾ, ਤਾਂ ਉਹੀ ਵਿਅਕਤੀ ਕਹਿ ਰਿਹਾ ਕਿ ਮੈਂ aam admi party ਤੋਂ ਬੋਲਦਾ। ਤਾਂ ਜਦੋਂ ਪੁੱਛਿਆ ਪੈਂਦਾ ਭਾਈ ਦੱਸ ਤੂੰ ਕੌਣ ਆ, ਤਾਂ ਫਿਰ ਫੋਨ ਕੱਟ ਜਾਂਦਾ। ਤਾਂ ਦੁਬਾਰਾ ਦੁਬਾਰਾ ਉਹਨੂੰ ਫੋਨ ਲਾ ਕੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਸ਼ਾਇਦ ਫੋਨ ਦੁਬਾਰੇ ਨਹੀਂ ਚੱਕਿਆ ਜਾ ਰਿਹਾ।
ਨਹੀਂ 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 ਜੀ, ਆਸ਼ੂ ਜੀ ਉੱਥੇ ਤੁਹਾਨੂੰ ਐਕਟਿਵਾ ਫੜਵਾ ਕੇ ਗਏ ਹੈਗੇ ਆ, ਤੁਸੀਂ ਮੁੜ ਕੇ ਸਾਡਾ ਵਰਕਰ ਕੁੱਟਣਾ ਸ਼ੁਰੂ ਕਰਤਾ।
ਸਹੀ ਕਾਰਵਾਈ ਤੁਸੀਂ ਰੈਸਟ ਅਸ਼ੋਰਡ।
ਮੈਂ ਕਿੱਦਾਂ ਰੈਸਟ ਅਸ਼ੋਰ ਕਰਾਂ? ਨਹੀਂ ਜੀ ਨਹੀਂ, ਆਰੋਪ ਨਹੀਂ, ਆਰੋਪ ਨਹੀਂ, ਫੇਸਬੁੱਕ ਤੇ ਆ, ਪੁਲਿਸ ਕੁੱਟ ਰਹੀ ਹੈ ਚਾਰ ਬੰਦੇ।
ਠੀਕ ਹੈ, I agree, but ਦੇਖੋ ਟਰੱਕ ਖੜਾ, ਸਾਡੀ ਪੁਲਿਸ ਦੀ ਮੌਕੇ ਤੇ ਵੀ ਆਰ ਅਸੀਂ ਲੈ ਰਹੇ ਹਾਂ।
ਚਾਰ ਬੰਦੇ ਇੱਕ ਨਹੀਂ ਜੀ, ਪਹਿਲਾਂ
ਦੇਖੋ ਐਦਾਂ ਦੀ ਪੋਲੀਟੀਕਲ ਸਲੋਗਨਿੰਗ ਕਰਕੇ ਤੁਸੀਂ ਇਲੈਕਸ਼ਨ ਪ੍ਰੋਸੈਸ ਨੂੰ ਸਾਡਾ ਆਪਣੀ ਡਿਊਟੀ ਕਰ ਦੋ, ਸਾਨੂੰ ਅਸੀਂ ਲੈ ਰਹੇ ਹਾਂ।
ਤੁਸੀਂ ਕਰੋ ਜੋ ਮੇਰੇ ਤੇ ਕਾਰਵਾਈ ਕਰ ਸਕਦੇ ਹੋ, ਪਰ ਲਿਆਓ।
ਕੋਈ ਨਹੀਂ, ਕੋਈ ਗੱਲ ਨਹੀਂ,
ਤੁਸੀਂ ਪਹਿਲਾਂ ਆਰਓ ਸਾਹਿਬ ਨੂੰ ਕਹੋ ਇੱਥੇ ਕਿਸੇ ਨੂੰ ਭੇਜਣ, ਸਾਨੂੰ ਆਬਜ਼ਰਵਰ ਲਈ ਚਾਹੀਦਾ ਇੱਥੇ, ਆਬਜ਼ਰਵਰ ਨੂੰ ਬੁਲਾਓ ਪਹਿਲਾਂ ਪਲੀਜ਼।
ਕੋਈ ਗੱਲ ਨਹੀਂ, ਮੈਂ
ਹਾਂਜੀ ਬਾਈ ਜੀ।
ਕਿ ਤੁਸੀਂ ਸਾਰੇ ਪੱਤਰਕਾਰ ਭਰਾ ਬੈਠੇ ਹੋ, ਆਪ ਦੇਖ ਲਓ ਕਿ ਝਾੜੂ ਸਰਕਾਰ ਨਾਲ ਪੰਜਾਬ ਪੁਲਿਸ ਖੁਦ ਰਲੀ ਹੋਈ ਹੈ। ਅਫਸਰਾਂ ਦਾ ਰੀਡਰ ਬੋਲ ਰਿਹਾ ਕਿਸੇ ਦਾ, ਉਹ ਆਪ ਕਹਿ ਰਿਹਾ ਕਿ ਮੈਂ ਰੀਡਰ ਬੋਲ ਰਿਹਾ, ਤੁਸੀਂ ਸਾਰਿਆਂ ਨੇ ਸੁਣਿਆ ਲਾਈਵ। ਜਦ ਅਸੀਂ ਨੂੰ ਪੁੱਛਿਆ, ਉਹ ਵੀ ਨਾਲ ਇਹ ਵੀ ਕਹਿ ਰਿਹਾ ਕਿ ਤੁਹਾਡਾ ਰਾਸ਼ਨ ਦਾ ਟਰੱਕ ਕਿੱਥੇ ਫੜਿਆ ਗਿਆ, ਤੂੰ ਕਿੱਥੇ ਹੈ? ਤੇ ਕੋਈ ਜਿਹੜਾ ਟਰੱਕ ਵਾਲਾ ਵੀਰ ਹੈ, ਇਹਦਾ ਕੀ ਕਸੂਰ ਹੈ? ਇਹ ਤਾਂ ਵਿਚਾਰਾ ਦਿਹਾੜੀਦਾਰ ਇੱਕ ਬੰਦਾ ਹੋਵੇ, ਭਾਵੇਂ ਮੈਂ ਹੋਵਾਂ ਕੋਈ ਹੋਵੇ। ਅੱਗੋਂ ਉਹ ਕਹਿ ਰਿਹਾ ਕਿ ਹਿੰਮਤ ਦੇ ਘਰੇ ਜਾਣਾ, ਕੋਈ ਹਿੰਮਤ ਵੀਰ ਦੇ ਘਰੇ। ਦੇਖੋ ਐਡੀ ਬੁਖਲਾਹਟ, ਐਡੀ ਚੋਣ ਕਮਿਸ਼ਨ ਮਰ ਗਈ ਹੈ, ਕਿੱਥੇ ਕਿੱਥੇ ਗਏ ਚੋਣ ਕਮਿਸ਼ਨ ਦੇ ਅਫਸਰ? ਇੰਨੀ ਧੱਕੇਸ਼ਾਹੀ, ਕਿਤੇ ਬਿਹਾਰ ਪਟਨਾ 'ਚ ਇਲੈਕਸ਼ਨ ਹੋ ਰਹੇ ਨੇ।
ਭਾਈ ਜੀ, ਲਗਾਤਾਰ ਤਿੰਨ ਚਾਰ ਦਿਨਾਂ ਤੋਂ ਤੁਸੀਂ ਇਹ ਸਮਾਨ ਫੜ ਰਹੇ ਹੋ, ਪਹਿਲਾਂ ਸਕੂਲ ਕਿੱਟਾਂ ਫੜੀਆਂ ਗਈਆਂ, ਫਿਰ ਕੱਲ ਵੀ ਰਾਸ਼ਨ ਫੜਿਆ ਗਿਆ। ਤਾਂ ਜਦੋਂ ਤੁਸੀਂ ਸ਼ਿਕਾਇਤ ਕਰਦੇ ਹੋ ਚੋਣ ਕਮਿਸ਼ਨ ਨੂੰ, ਪੁਲਿਸ ਨੂੰ, ਪਿਛਲੀਆਂ ਸ਼ਿਕਾਇਤਾਂ ਤੇ ਕੋਈ ਅਸਰ ਹੋਇਆ?
ਬਾਈ ਜੀ, ਅੱਜ ਤੱਕ ਸਰਪੰਚ ਸਗੋਂ ਸਾਨੂੰ ਉਲਟਾ ਡਰਾਵੇ ਦਿੱਤੇ ਜਾਂਦੇ ਨੇ ਕਿ ਤੁਹਾਡੇ ਤੇ ਝੂਠੇ ਪਰਚੇ ਦੇ ਦਾਂਗੇ, ਤੁਹਾਨੂੰ ਇਦਾਂ ਕਰ ਦਾਂਗੇ, ਤੁਹਾਨੂੰ ਡਰਾ ਦਾਂਗੇ। ਅਸੀਂ ਸਾਫ਼ ਸਰਕਾਰ ਨੂੰ, ਪੰਜਾਬ ਪੁਲਿਸ ਨੂੰ, ਚੋਣ ਕਮਿਸ਼ਨ ਨੂੰ, ਸਭ ਨੂੰ ਖੁੱਲ੍ਹੇ ਖੁੱਲ੍ਹਾ ਕਹਿੰਦੇ ਸਾਨੂੰ ਪਰਚੇ ਦੇ ਦਿਓ, ਸਾਨੂੰ ਮਰਵਾ ਦਿਓ, ਕੋਈ ਗੱਲ ਨਹੀਂ, ਸਾਨੂੰ ਮਰਵਾ ਦਿਓ, ਅਸੀਂ ਤਾਂ ਵੀ ਆਸ਼ੂ ਆਸ਼ੂ ਦੇ ਨਾਲ ਆ, ਆਸ਼ੂ ਬਾਈ ਨੂੰ ਜਿਤਾ ਕੇ ਹੀ ਘਰ ਜਾਵਾਂਗੇ ਜੀ। ਇਹ ਇੱਕ ਬੁਖਲਾਹਟ ਹੈ ਸਰਕਾਰ ਦੀ। ਮੈਂ ਵੈਸਟ ਤੇ ludhiana ਸ਼ਹਿਰ ਨਿਵਾਸੀ ਕਹਿੰਦਾ, ਜਿੱਥੇ ਵੀ ਸਾਡੇ ਰਿਸ਼ਤੇਦਾਰ ਰਹਿੰਦੇ ਨੇ, ਇੱਕੋ ਇੱਕੋ ਬੇਨਤੀ, ਸਭ ਆਪਣੇ ਰਿਸ਼ਤੇਦਾਰਾਂ ਨੂੰ ਅਪੀਲ ਕਰੋ ਕਿ ਜਿਹੜੀ ਸਰਕਾਰ ਭੇਡਾਂ ਦਿੱਲੀ ਤੋਂ ਆਈਆਂ, ਉਹਨਾਂ ਨੂੰ ਹਰਾ ਕੇ ਵਾਪਸ ਭੇਜੀਏ। ਇਹ ਸਾਡਾ ਪੰਜਾਬ ਨੂੰ ਜੋ ਲੁੱਟਣ ਦੇ ਬੈਠੇ ਨੇ, ਸਾਡੀ ਪੰਜਾਬ ਪੰਜਾਬੀ ਹੱਕ ਹੈ, ਇਹਨਾਂ ਦਾ ਹੱਕ ਨਹੀਂ ਦਿੱਲੀ ਵਾਲਾ ਭੇਡਾਂ ਦਾ। ਆ ਤੁਹਾਡੇ ਸਾਹਮਣੇ ਆ ਸਰਕਾਰ ਕਰੀ ਪੁਲਿਸ ਅਫਸਰ ਵੀ ਰਾਸ਼ਨ ਵੰਡਦੇ ਨੇ। ਹੁਣ ਇਹ ਨਹੀਂ ਪਤਾ ਕਿਹੜਾ ਪੁਲਿਸ ਅਫਸਰ ਆ, ਕਿਹਦਾ ਰੀਡਰ ਹੈ, ਸਾਨੂੰ ਨਹੀਂ ਪਤਾ ਕੌਣ ਆ ਜੀ। ਤੁਹਾਡੇ ਸਾਹਮਣੇ ਆ ਦੇਖੋ ਵੀਰ ਖੜਾ ਵਿਚਾਰਾ, ਇਹਦਾ ਕੀ ਕੋਈ ਹਿੰਮਤ ਹਿੰਮਤ ਆ ਜੀ।